ਦੋਸਤੋ, ਇਹ ਪੰਦਰਾਂ ਸੌ ਪੰਦਰਾਂ ਈਸਵੀ ਦੇ Guru ravidas ji ਦੇ ਸਮੇਂ ਦੇ ਅਨਾਜ ਤੋਲਣ ਵਾਲੇ ਵੱਟੇ ਨੇ। ਤੁਸੀਂ ਦੇਖ ਲਓ, ਉੱਪਰ ਲਿਖਿਆ ਵੀ ਹੋਇਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਅਨਾਜ ਤੋਲਣ ਵਾਲੇ ਵੱਟੇ। ਤੇ ਆਹ ਦੇਖ ਲਓ ਤੁਸੀਂ, ਜਿਹੜੀ ਇਹ ਚੱਕੀ ਹੈ, ਇਹ ਰਾਜੇ ਬੈਣ ਨੇ ਜਦੋਂ ਮਹਾਰਾਜ ਜੀ ਨੂੰ ਸਜ਼ਾ ਦਿੱਤੀ ਸੀ ਤਾਂ ਇਹ ਚੱਕੀ ਆਪਣੇ ਆਪ ਚੱਲਣ ਲੱਗ ਪਈ ਸੀ। ਸਾਹਮਣੇ ਹੈਗਾ ਜੀ ਤਪ ਸਥਾਨ ਸ਼੍ਰੀ Guru ravidas ji ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ ਵੇਲੇ ਦਾ। ਤੇ ਆਹ ਦੇਖ ਲਓ ਤੁਸੀਂ ਚਰਨ ਛੋਹ ਗੰਗਾ, ਦਰਸ਼ਨ ਕਰ ਲਵੋ। ਤੇ ਆਪਾਂ ਆਏ ਹੋਏ ਆ ਜੀ ਖੁਰਾਲਗੜ੍ਹ ਸਾਹਿਬ ਵਿਖੇ, ਜਿਹਨੂੰ ਖਰਾਲੀ ਦਾ ਪਿੰਡ ਵੀ ਕਿਹਾ ਜਾਂਦਾ। ਖਰਾਲੀ ਪਿੰਡ ਦੇ ਵਿੱਚ ਸਥਿਤ ਹੈ ਇਹ ਖੁਰਾਲਗੜ੍ਹ ਸਾਹਿਬ ਗੁਰਦੁਆਰਾ, ਜਿੱਥੇ ਚਰਨ ਛੋਹ ਗੰਗਾ ਚੱਲਦੀ ਹੈ, ਜਿੱਥੇ ਦੁੱਧ ਧਾਰਾ ਕੀਤੀ ਸੀ Guru ravidas ji ਮਹਾਰਾਜ ਨੇ। ਤੇ ਆਓ ਤੁਹਾਨੂੰ ਇੱਕ ਵਾਰ ਫਿਰ ਤਪ ਸਥਾਨ ਵੱਲ ਲੈ ਚੱਲਦੇ ਹਾਂ। ਇਹ ਜਿਹੜਾ ਐਂਟਰੀ ਗੇਟ ਆ ਤਪ ਸਥਾਨ ਸ਼੍ਰੀ Guru ravidas ji ਮਹਾਰਾਜ ਦੇ ਇਤਿਹਾਸਿਕ ਸਥਾਨ ਦਾ। ਤੇ ਆਹ ਦੇਖ ਲਓ, ਬਹੁਤ ਹੀ ਸੋਹਣਾ ਜਿਹੜਾ ਇੱਥੇ ਬਣਿਆ ਹੋਇਆ ਇਹ ਗੁਰਦੁਆਰਾ, ਇਹ ਤਪ ਸਥਾਨ। ਸਾਹਮਣੇ ਦੇਖੋ ਬਹੁਤ ਹੀ ਖੁੱਲ੍ਹਾ ਪੰਡਾਲ ਤੇ ਆ ਸਾਹਮਣੇ ਵਾਈਟ ਕਲਰ ਦਾ ਜਿਹੜਾ ਤਪ ਸਥਾਨ ਵਾਲੀ ਜਗ੍ਹਾ ਬਣੀ ਹੋਈ ਆ, ਜਿੱਥੇ ਮਹਾਰਾਜ ਜੀ ਨੇ ਤਪ ਤਪ ਕੀਤਾ ਸੀ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ। ਸਾਹਮਣੇ ਮੂਰਤੀ ਜਿਹੜੀ ਤੁਸੀਂ ਦੇਖ ਰਹੇ ਹੋ Guru ravidas ji ਦੀ ਮੂਰਤੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇਹ ਖੁਰਾਲਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਅੱਗੇ ਪੈ ਜਾਂਦਾ ਜੀ, ਗੜ੍ਹਸ਼ੰਕਰ ਤੋਂ ਅੱਗੇ। ਤੇ ਤੁਸੀਂ ਗੂਗਲ ਮੈਪ ਦੇ ਉੱਤੇ ਭਰ ਕੇ ਵੀ ਆ ਸਕਦੇ ਹੋ। ਤੇ ਆਹ ਚੱਕੀ ਜਦੋਂ ਮਹਾਰਾਜ Guru ravidas ji ਯੂਪੀ ਤੋਂ ਬਨਾਰਸ ਹੁੰਦੇ ਹੋਏ, ਲੁਧਿਆਣਾ ਹੁੰਦੇ ਹੋਏ ਜਦੋਂ ਇਸ ਜਗ੍ਹਾ 'ਤੇ ਆ ਕੇ ਪਹੁੰਚੇ ਸੀ ਤਾਂ ਇੱਥੇ ਉਹ ਆਪਣੀ ਭਗਤੀ ਦੇ ਵਿੱਚ ਲੀਨ ਸੀਗੇ। ਤਾਂ ਇੱਥੋਂ ਦਾ ਜਿਹੜਾ ਬੈਣ ਰਾਜਾ ਬੈਣ ਸਿੰਘ ਸੀਗਾ, ਬੈਣ ਸੀ ਉਦੋਂ ਦਾ, ਤੇ ਉਹਨੇ ਮਹਾਰਾਜ ਨੂੰ ਚੱਕੀ ਚਲਾਉਣ ਦੇ ਜਿਹੜੇ ਸਜ਼ਾ ਸੀ ਉਹ ਦਿੱਤੀ ਸੀ ਕਿ ਤੂੰ ਇੱਥੇ ਚੱਕੀ ਚਲਾਉਣੀ ਹੈ। ਪਰ ਮਹਾਰਾਜ ਦੀ ਜਦੋਂ ਕਿਰਪਾ ਦੇ ਨਾਲ ਆਪਣੇ ਆਪ ਚੱਕੀ ਚੱਲਣ ਲੱਗੀ ਤਾਂ ਮਹਾਰਾਜਾ ਬੈਨ ਵੀ ਉਸ ਸਮੇਂ ਦਾ ਰਾਜਾ ਸੀ ਜਿਹੜਾ, ਉਹ ਗੁਰੂ ਜੀ ਦਾ ਦੀਵਾਨਾ ਹੋ ਗਿਆ ਸੀਗਾ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਿਓ, ਮੈਂ ਬਾਰ-ਬਾਰ ਕਹਿ ਰਿਹਾ ਕਿਉਂਕਿ ਇਸ ਜਗ੍ਹਾ ਬਾਰੇ ਬਹੁਤ ਹੀ ਜ਼ਿਆਦਾ ਘੱਟ ਲੋਕਾਂ ਨੂੰ ਪਤਾ ਹੈ। ਤੇ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਹੈ ਜੀ ਚਰਨ ਛੋਹ ਗੰਗਾ। ਇੱਥੇ ਦੁਕਾਨਾਂ ਵੀ ਲੱਗਦੀਆਂ ਨੇ, ਸਾਰਾ ਕੁਛ ਹੈ ਏ ਟੂ ਜ਼ੈਡ, ਇੱਥੇ ਰਹਿਣ ਦਾ ਵੀ ਪ੍ਰਬੰਧ ਹੁੰਦਾ। ਤੇ ਤੁਸੀਂ ਆਓਗੇ ਤਾਂ ਇੱਥੇ ਆ ਕੇ ਤੁਹਾਨੂੰ ਸਭ ਕੁਛ ਪਤਾ ਲੱਗਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਹ ਜਿਹੜਾ ਸਾਹਮਣੇ ਤੁਸੀਂ ਫੋਟੋ ਲੱਗੀ ਦੇਖ ਰਹੇ ਹੋ, ਇਹ ਬਾਬਾ ਬੰਤ ਸਿੰਘ ਜੀ ਦੀ ਫੋਟੋ ਹੈ, ਜਿਨ੍ਹਾਂ ਨੇ ਇਸ ਸਥਾਨ ਦੀ ਖੋਜ ਕੀਤੀ ਸੀ। ਤੇ ਸਾਹਮਣੇ ਉਧਰ ਦਰਬਾਰ ਸਾਹਿਬ ਬਣਿਆ ਹੋਇਆ, ਜਿੱਥੇ ਆਰਤੀ ਹੁੰਦੀ ਹੈ, ਕੀਰਤਨ ਹੁੰਦਾ Guru ravidas ji ਮਹਾਰਾਜ ਦਾ। ਤੇ ਆਹ ਦੇਖੋ, ਇਸ ਪਾਵਨ ਪਵਿੱਤਰ ਸਰੋਵਰ ਵਿੱਚ ਹੱਥ ਧੋਣਾ, ਮੂੰਹ ਧੋਣਾ ਮਨ੍ਹਾ ਹੈ, ਕਿਉਂਕਿ ਇਹ ਪਵਿੱਤਰ ਸਰੋਵਰ ਹੈ ਜਿਹੜਾ, ਇਹ Guru ravidas ji ਮਹਾਰਾਜ ਦੀ ਚਲਾਈ ਹੋਈ ਗੰਗਾ ਹੈ, ਜਿਹੜੀ Guru ravidas ji ਮਹਾਰਾਜ ਨੇ ਉਸ ਸਮੇਂ ਦੇ ਵਿੱਚ ਗੰਗਾ ਪ੍ਰਗਟ ਕੀਤੀ ਸੀ ਤੇ ਦੁੱਧ ਧਾਰਾ ਕੀਤੀ ਸੀ ਇੱਥੇ।
ਦੋਸਤੋ, ਆਹ ਦੇਖ ਲਓ ਤੁਸੀਂ, ਇਹ ਸਾਹਮਣੇ ਜਿਹੜੀ ਸਾਰੀ ਹੈ ਨਾ ਗੰਗਾ ਬਣੀ ਹੋਈ ਹੈ, ਸਰੋਵਰ ਬਣਿਆ ਹੋਇਆ, ਜਿੱਥੇ ਕਿ ਜਿਹੜਾ ਪਾਣੀ ਸੀ ਉਹ ਪ੍ਰਗਟ ਕੀਤਾ ਸੀਗਾ। ਸ਼ੇਅਰ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Guru ravidas ji ਮਹਾਰਾਜ ਦੇ ਇਸ ਪਵਿੱਤਰ ਸਥਾਨ ਦੇ ਉੱਪਰ ਜੇ ਤੁਸੀਂ ਆਏ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਦਰਸ਼ਨ ਜ਼ਰੂਰ ਕਰਿਓ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਲਾਈ ਅੰਮ੍ਰਿਤ ਗੰਗਾ। ਦੋਸਤੋ, ਇਹ ਅੰਮ੍ਰਿਤ ਗੰਗਾ ਜਿਹੜੀ Guru ravidas ji ਮਹਾਰਾਜ ਨੇ ਖੁਦ ਚਲਾਈ ਸੀ, ਜਦੋਂ ਇੱਥੇ ਕਹਿ ਲਈਏ ਕਿ ਪਾਣੀ ਨਹੀਂ ਸੀਗਾ ਜਾਂ ਉਸ ਸਮੇਂ ਦੇ ਵਿੱਚ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ। ਇਸ ਗੰਗਾ ਨੂੰ ਸਾਫ਼ ਰੱਖੋ। ਬੋਰਡ ਵੀ ਲੱਗੇ ਹੋਏ ਨੇ ਕਿ ਤੁਸੀਂ ਇਹਦੇ ਵਿੱਚ ਨਹੀਂ ਵੜਨਾ, ਕਿਉਂਕਿ ਇੱਥੇ ਤੁਹਾਨੂੰ ਇਸ਼ਨਾਨ ਕਰਨ ਲਈ ਸਾਈਡ 'ਤੇ ਸਰੋਵਰ ਜ਼ਰੂਰ ਮਿਲੇਗਾ, ਪਰ ਤੁਸੀਂ ਇਹਦੇ ਵਿੱਚ ਨਹੀਂ ਵੜ ਸਕਦੇ ਅਤੇ ਤੁਸੀਂ ਹੱਥ ਮੂੰਹ ਨਹੀਂ ਧੋਣਾ ਇਹਦੇ ਵਿੱਚੋਂ ਦੀ ਵੜ ਕੇ। ਅਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਦੂਰ ਖੜ੍ਹ ਕੇ ਅਤੇ ਉੱਪਰ ਮੂਰਤੀ ਕੋਲ ਜਾ ਸਕਦੇ ਹੋ, ਉੱਥੇ ਆਸ਼ੀਰਵਾਦ ਲੈ ਸਕਦੇ ਹੋ Guru ravidas ji ਮਹਾਰਾਜ ਦਾ। ਦੇਖੋ, ਸੰਗਤਾਂ ਆਈਆਂ ਹੋਈਆਂ ਨੇ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਅਤੇ ਸਾਹਮਣੇ ਬਾਬਾ ਜੀ ਬੈਠੇ ਨੇ ਇੱਧਰ, ਜਿਹੜੇ ਇੱਥੋਂ ਦੇ ਪ੍ਰਧਾਨ ਨੇ, ਮੁਖੀ ਨੇ, ਉਹ ਸੰਬੋਧਨ ਕਰ ਰਹੇ ਨੇ ਸੰਗਤਾਂ ਨੂੰ। ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ। ਅਤੇ ਇਸ ਸਥਾਨ 'ਤੇ ਆਉਣ ਬਾਰੇ ਤੁਹਾਡਾ ਕੀ ਖਿਆਲ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਗਏ ਹੋ ਜਾਂ ਤੁਸੀਂ ਆਉਣਾ ਹੈਗਾ।
ਕਮੈਂਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।